ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਪਿੰਡ ਸਹੇੜੀ ਤੋਂ ਮਹਾਨ ਨਗਰ ਕੀਰਤਨ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵੱਲੋਂ ਰਵਾਨਾ ਹੋਇਆ ਤੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚੋਂ ਦੀ ਗੁਜ਼ਰਦੇ ਹੋਏ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਇਸ ਨਗਰ ਕੀਰਤਨ ਦੇ ਵਿੱਚ ਯੋਗਦਾਨ ਪਾਇਆ। ਹਰ ਆਮ ਤੇ ਖਾਸ ਇਸ ਨਗਰ ਕੀਰਤਨ ਦੇ ਵਿੱਚ ਆ ਜੁੜੇ ਹੋਏ। ਸੰਗਤ ਵੱਲੋਂ ਪੂਰੀ ਸੇਵਾ ਨਿਭਾਈ ਜਾਂਦੀ ਆ ਹਰ ਸਾਲ। ਬੇਅੰਤ ਲੰਗਰ ਲਗਾਏ ਜਾਂਦੇ ਨੇ। ਸੋ ਚਾਹੇ ਕੋਈ ਆਮ ਹੋਵੇ, ਚਾਹੇ ਕੋਈ ਖਾਸ ਹੋਵੇ, ਇੱਥੇ ਸਭ ਬਰਾਬਰ ਹੁੰਦੇ ਨੇ। ਸੋ ਟਰੈਕਟਰ ਹਰ ਸਾਲ ਦੀ ਤਰ੍ਹਾਂ ਆਮ ਨਜ਼ਾਰਾ ਹੁੰਦਾ ਹੈ ਨਗਰ ਕੀਰਤਨਾਂ ਦੇ ਵਿੱਚ। ਟਰੈਕਟਰ, ਟਰਾਲੀਆਂ, ਟਰੱਕ, ਹਰ ਤਰ੍ਹਾਂ ਦੇ ਸਾਧਨ ਸੰਗਤਾਂ ਦੇ ਨਾਲ ਭਰੇ ਹੋਏ ਸਨ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਦ੍ਰਿਸ਼ ਹਰ ਸਾਲ ਨਗਰ ਕੀਰਤਨਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਦੇ ਨੇ। ਹਰ ਤਰ੍ਹਾਂ ਦੀ ਸੇਵਾ, ਚਾਹੇ ਲੰਗਰ ਦੀ ਸੇਵਾ ਹੋਵੇ, ਕੋਈ ਵੀ ਸੇਵਾ ਹੋਵੇ, ਤਾਂ ਸੰਗਤ ਹਮੇਸ਼ਾ ਟਰਾਲੀਆਂ ਭਰ ਭਰ ਕੇ ਅੱਗੇ ਆਉਂਦੀ ਹੈ ਤੇ ਹਰ ਤਰ੍ਹਾਂ ਦੀ ਸੇਵਾ ਇੱਥੇ ਨਿਭਾਈ ਜਾਂਦੀ ਹੈ। ਇਹ ਇੱਕ ਵੱਡੀ ਤੇ ਮਹਾਨ ਗੱਲ ਹੈ ਗੁਰੂ ਦੇ ਨਗਰ ਕੀਰਤਨਾਂ ਵਾਲੀ। ਤੁਸੀਂ ਦੇਖ ਸਕਦੇ ਹੋ ਘੋੜੇ ਦੇ ਕਰਤੱਵ, ਨਿਹੰਗ ਸਿੰਘਾਂ ਨੇ ਗੱਤਕਾ ਅਤੇ ਘੋੜੇ ਦੇ ਕਰਤੱਵ ਹਰ ਸਾਲ ਦੀ ਤਰ੍ਹਾਂ ਦਿਖਾਏ। ਸੋ ਦੇਖ ਸਕਦੇ ਹੋ ਤੁਸੀਂ। ਮਹਾਨ ਸਿੱਖ ਵਿਰਾਸਤ ਦੇ ਵਿੱਚ ਗੱਤਕਾ ਵੀ ਆਉਂਦਾ ਹੈ ਅਤੇ ਨਗਰ ਕੀਰਤਨ ਦੇ ਵਿੱਚ ਅਸੀਂ ਗੱਤਕੇ ਦੇ ਕਰਤੱਵ ਦੇਖ ਸਕਦੇ ਹਾਂ। ਗੁਰੂ ਸਾਹਿਬ ਦੀ ਪਾਲਕੀ ਤੋਂ ਪਹਿਲਾਂ ਸੰਗਤ ਵੱਲੋਂ ਕੀਤੀ ਜਾ ਰਹੀ ਸਫਾਈ, ਤੁਸੀਂ ਦੇਖ ਸਕਦੇ ਹੋ ਸੜਕ ਤੇ ਕਿਸ ਤਰ੍ਹਾਂ ਸਫਾਈ ਕੀਤੀ ਜਾ ਰਹੀ ਹੈ।
ਬਾਬਾ ਸੰਗਤ ਸਿੰਘ, ਉਹਦੇ ਸਾਥੀ
ਵਾਹਿਗੁਰੂ ਵਾਹਿਗੁਰੂ ਦਾ ਜਾਪ ਹੋ ਰਿਹਾ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ।
ਚਮਕੌਰ ਦੇ ਵਿੱਚ ਕਿਵੇਂ ਜੂਝਦੇ ਨੇ, ਕਿਵੇਂ ਅੱਗੇ ਲਾਈ ਫਿਰਦੇ ਨੇ ਵੈਰੀਆਂ ਨੂੰ, ਉਹ ਸਾਡਾ ਸੀਨ ਹੈ, ਉਹ ਪੇਸ਼ ਕੀਤਾ ਜਾ ਰਿਹਾ।
ਟਰੈਕਟਰਾਂ, ਟਰਾਲੀਆਂ ਤੇ ਗੱਡੀਆਂ ਦੀ ਇੱਕ ਵੱਡੀ ਕਤਾਰ ਸੀ ਜੋ ਕਿਤੇ ਵੀ ਮੁੱਕਦੀ ਨਹੀਂ ਦਿਸ ਰਹੀ ਸੀ।
ਗੁਰੂ ਸਾਹਿਬ ਲਈ ਇਹ ਸ਼ਰਧਾ ਭਾਵਨਾ ਹਰ ਸਾਲ ਇਸੇ ਤਰ੍ਹਾਂ ਦੇਖੀ ਜਾਂਦੀ ਹੈ। ਇਸ ਵਾਰ ਮੌਸਮ ਦਾ ਬੜਾ ਸਾਥ ਹੈ, ਮੌਸਮ ਬੜਾ ਸਾਫ਼ ਸੁਥਰਾ ਹੈ, ਨਹੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਧੁੰਦ ਤੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਸ਼ਰਧਾ ਭਾਵਨਾ ਤੇ ਸੇਵਾ ਭਾਵਨਾ। ਗੁਰੂ ਮਹਾਰਾਜ ਦੀ ਪਾਲਕੀ ਦੇ ਆਪਾਂ ਨੇੜੇ ਪਹੁੰਚ ਰਹੇ ਹਾਂ। ਸਤਨਾਮ ਵਾਹਿਗੁਰੂ ਦਾ ਸੰਗਤ ਜਾਪ ਕਰਦੀ ਹੋਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪੰਜ ਪਿਆਰੇ ਸਾਹਿਬਾਨ ਤੁਹਾਡੇ ਸਾਹਮਣੇ। ਤੇ ਗੁਰੂ ਮਹਾਰਾਜ ਦੀ ਸਵਾਰੀ ਦੇ ਅੱਗੇ ਨਤਮਸਤਕ ਹੁੰਦੇ ਹੋਏ ਸ਼ਰਧਾਲੂ ਤੇ ਸਾਧ ਸੰਗਤ। ਦੇਖੋ, ਛੋਟਾ ਬੱਚਾ ਵੀ ਕਿਸ ਤਰ੍ਹਾਂ ਨਗਰ ਕੀਰਤਨ ਦਾ ਹਿੱਸਾ ਬਣਿਆ। ਹਰ ਤਰ੍ਹਾਂ ਦੀ ਸੇਵਾ ਨਿਭਾਉਂਦੇ ਹੋਏ ਸੇਵਾਦਾਰ ਤੇ ਪੰਜ ਪਿਆਰੇ ਸਾਹਿਬਾਨ ਜੀ ਤੁਹਾਡੇ ਸਾਹਮਣੇ ਹੈ। ਗੁਰੂ ਮਹਾਰਾਜ ਜੀ ਦੀ ਪਾਲਕੀ, ਗੁਰੂ ਮਹਾਰਾਜ ਦੀ ਸਵਾਰੀ ਤੇ ਬਜ਼ੁਰਗ ਵੀ ਨਗਰ ਕੀਰਤਨ ਦਾ ਹਿੱਸਾ ਬਣਦੇ ਹੋਏ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹ ਸੇਵਾ ਸਭ ਤੋਂ ਵੱਡੀ ਸੇਵਾ ਲੱਗੀ ਸਿੱਖ ਸੰਗਤ ਤੇ ਨੌਜਵਾਨਾਂ ਵੱਲੋਂ। ਇਹ ਜੋ ਨਾਲ ਦੀ ਨਾਲ ਹੀ ਸਫਾਈ ਕੀਤੀ ਜਾ ਰਹੀ ਹੈ ਹਰ ਸਾਲ ਦੀ ਤਰ੍ਹਾਂ, ਇਹ ਸ਼ਲਾਘਾਯੋਗ ਕਾਰਜ ਹੈ। ਇਹ ਨੌਜਵਾਨ ਹਰ ਸਾਲ ਕਰਦੇ ਨੇ। ਜੋ ਵੀ ਉੱਥੇ ਉਹਨਾਂ ਨੂੰ ਸੜਕਾਂ ਦੇ ਉੱਤੇ ਕੂੜਾ ਕਰਕਟ ਦਿਖਦਾ ਹੈ, ਉਹ ਨਾਲ ਦੀ ਨਾਲ ਸਾਫ਼ ਕਰਕੇ ਜਾਂਦੇ ਆ। ਅੱਗੇ ਅੱਗੇ ਨਗਰ ਕੀਰਤਨ ਹੁੰਦਾ, ਪਿੱਛੇ ਇਸ ਤਰ੍ਹਾਂ ਦਾ ਸਭ ਕੁਝ ਉਹ ਸਮੇਟ ਕੇ ਇੱਕ ਪਾਸੇ ਕਰ ਦਿੰਦੇ ਨੇ। ਦੇਖੋ, ਲੰਬੀ ਕਤਾਰ ਜੋ ਕਿਤੇ ਮੁੱਕਦੀ ਨਜ਼ਰ ਨਹੀਂ ਆ ਰਹੀ।